ਸੋ ਗੁਰਮੁਖ ਪਿਆਰਿਓ, ਹੁਣ ਤੁਰ ਪਿਆ ਮੈਂ, ਅਰਦਾਸ ਕਰਨ ਚੱਲਿਆ ਪੈਲਸ 'ਚ। ਪਿੰਡੋਂ ਤੁਰ ਪਿਆ। ਸਮਰ ਹੁਣੀ ਤਿਆਰ ਹੁੰਦੇ ਆ, ਫਿਰ ਉਹਨਾਂ ਨੂੰ ਬਾਅਦ ਚ ਲੈ ਕੇ ਜਾਊਂਗਾ। ਸਮਰ, ਸਰਬੱਤ, ਸੀਮਾ ਤੇ ਮੈਂ ਜਾ ਰਿਹਾ ਇਕੱਲਾ ਹੀ ਇੱਕ ਵਾਰੀ। ਸੋ ਗੁਰਮੁਖ ਪਿਆਰਿਓ, ਅਰਦਾਸ ਕਰਤੀ ਮਿਲਣੀ ਦੀ ਤੇ ਹੁਣ ਮੈਂ ਜਾ ਰਿਹਾ ਸਮਰ ਉਹਨਾਂ ਨੂੰ ਲੈਣ ਵਾਸਤੇ ਘਰੇ। ਹੁਣ ਉਹਨਾਂ ਨੂੰ ਲੈ ਕੇ ਆਵਾਂਗੇ। ਸਮਰ ਹੁਣੀ ਇੰਜੋਏ ਕਰਨਗੇ 10 ਮਿੰਟ, ਸਮਰ, ਸਰਬੱਤ ਤੇ ਸੀਮਾ ਤੇ ਮੰਮੀ, ਤੇ ਫਿਰ 2 ਘੰਟੇ ਰਹਿ ਕੇ ਇੱਥੇ ਤੇ ਫਿਰ ਵਾਪਸ। ਹੁਣ ਜਾ ਰਿਹਾ ਮੈਂ ਉਹਨਾਂ ਨੂੰ ਲੈਣ ਵਾਸਤੇ ਸੜਕ ਤੇ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਰਾਤ ਗਏ ਸੀ ਜਾਗੋ ਤੇ, ਹੁਣ ਜਾ ਰਹੇ ਹਾਂ ਪਾਰਟੀ ਤੇ। ਪਹਿਲਾਂ ਅਰਦਾਸ ਕਰਿਆ ਮੈਂ ਜਾ ਕੇ ਤੇ ਹੁਣ ਆਨੰਦ ਕਾਰਜ, ਅੱਜ ਵਿਆਹ ਹੈ, ਨਾਲ ਪਾਰਟੀ ਹੈ। ਬਰਾਤ ਆ ਗਈ, ਅਰਦਾਸ ਕਰਿਆ ਹੈ ਮੈਂ। ਹੁਣ ਸਮਰ, ਸਰਬੱਤ ਜਾ ਰਹੇ ਆ। ਚੱਲ ਸਰਬੱਤ ਨੂੰ ਸੱਦ ਲੈ ਸਮਰ ਨੂੰ। ਸਮਰ ਨੂੰ ਆ ਜਾ, ਸਮਰ ਆ ਜਾ। ਜਾਣਾ ਨਹੀਂ?
ਪਾਪਾ ਜੀ।
ਢਿੱਲਾ ਜਿਹਾ ਕਿਵੇਂ ਆ?
ਦਵਾਈ ਨਹੀਂ ਪੀਣੀ।
ਦਵਾਈ ਪੀ ਲੈ। ਚੱਲਣ ਲੱਗਿਆ ਜੀ। ਸਰਦਾਰ ਜੀ, ਜਾਣਾ ਨਹੀਂ ਪਾਰਟੀ ਤੇ?
ਤੁਸੀਂ ਤੇ ਜਾਓ, ਮੈਂ ਹੈਰੀ ਕੋ ਮੋਟਰ ਤੇ।
ਲਓ ਜੀ ਗੁਰਮੁਖ ਪਿਆਰੋ, ਤੁਰ ਪਏ ਆ ਸਾਰੇ ਜਣੇ ਤਿਆਰ ਹੋ ਗਏ ਹੁਣ।
ਸਰਬੱਤ ਆਪੇ ਤਿਆਰ ਹੋਈ ਹੈ।
ਅੱਛਾ ਹਾਂ ਸਰਬੱਤੇ।
ਸ਼ਕਲ ਦੇਖੀ ਤਿਆਰ।
ਸਰਬੱਤਾ ਸਾਰੇ ਅਸੀਂ ਤੁਰ ਪਏ ਤਿਆਰ ਹੋ ਕੇ, ਮੰਮੀ ਵੀ। ਹੁਣ ਜਾ ਰਹੇ ਹਾਂ ਪੈਲੇਸ 'ਚ। ਅੱਗੇ ਮੈਂ ਜਾ ਆਇਆ ਇਕੱਲਾ ਹੀ, ਅਰਦਾਸ ਕਰਿਆ।
Under the boughs where the shadows play, the wind hums songs at the break of day. Whispering pines, secrets untold, carry.
Summer ਖਾਂਦਾ ਨਹੀਂ ਕੁਛ?
ਮੰਮੀ ਨਾਲ ਖਾਈ।
ਖਾਣਾ ਨਹੀਂ ਕੁਛ?
ਉਹਦੇ ਮੈਕ ਦੀ ਲੀਡ ਤਾਂ ਲੱਗੀ ਨਹੀਂ। ਆ ਦੇਖ ਕੈਮਰੇ 'ਚ ਵੇਖ, ਆ ਦੇਖ ਮੈਕ ਦੀ ਲੀਡ ਨਹੀਂ ਲੱਗੀ, ਮਗਰ ਸੌਂਗ ਚੱਲਦਾ ਇਹਦੇ।
ਨਹੀਂ ਗਾਉਂਦੇ। ਗਾਉਂਦੇ ਕਿੱਥੇ ਆ? ਉਹ ਹੈ ਤਾਂ ਹੈ ਨਹੀਂਗੇ।
ਮੈਂ ਤੇ ਸਮਰ ਬਾਹਰ ਆ ਗਏ ਆ ਪ੍ਰਸ਼ਾਦਾ ਛਕ ਕੇ। ਕਿਵੇਂ ਆਈਸਕ੍ਰੀਮ ਖਾਧੀ ਹੈ? ਖਾਣੀ ਨਹੀਂ? ਕਾਹਤੋਂ ਕਾਹਤੋਂ?
ਠੀਕ ਨਹੀਂ, ਠੀਕ ਨਹੀਂ।
ਸਮਰ ਨੇ ਆਈਸਕ੍ਰੀਮ ਨਹੀਂ ਖਾਧੀ,
ਬਾਕੀ ਸਾਰਾ ਕੁਝ ਖਾਦਾ।
ਬਾਕੀ ਸਾਰਾ ਕੁਝ ਖਾਧਾ। ਆ ਜਾਓ, ਆ ਖੜੀ ਆਪਣੀ ਗੱਡੀ। ਸਰਬੱਤ ਕਹਿੰਦੀ ਹਜੇ ਨਹੀਂ ਜਾਣਾ। ਫੜੀ ਬੋਤਲ। ਸਰਬੱਤ ਆ ਨਹੀਂ ਰਹੀ ਸੀ, ਕਹਿੰਦੀ ਮੈਂ ਇਹਦੀ ਸਹੇਲੀ ਨੂੰ ਲੈ ਕੇ ਜਾਣਾ ਨਾਲ।
ਕੰਮੇ ਐਸੇ ਛੱਡੋ।
ਸੋ ਗੁਰਮੁਖ ਪਿਆਰਿਓ, ਤੁਰ ਪਏ ਵਾਪਸ ਘਰ ਨੂੰ ਤੇ ਰੋਡ ਤੇ ਚੜ ਗਏ ਆ। ਸਰਬੱਤ ਆਉਂਦੀ ਨਹੀਂ ਸੀ, ਜੀ ਨਹੀਂ ਕਰਦੇ ਸੌਣ ਨੂੰ।
ਸਰਬੱਤ ਤੇ ਮੇਲਣ ਬਣੀ ਪਈ ਸੀ।
ਬੜਾ ਆਨੰਦ ਆਇਆ ਵਿਆਹ ਤੇ ਆ ਕੇ।
ਪਾਪਾ ਜੀ, ਉੱਥੇ ਪਰਸ ਮਿਲਦੇ ਆ, ਚਲੋ ਉੱਠੇ।
ਹਾਂ, ਹੁਣ ਨਹੀਂ ਜਾਂਦੇ ਆਪਾਂ, ਹੁਣ ਆਪਾਂ ਵਾਪਸ ਤੁਰ ਪਏ ਆ ਘਰ ਨੂੰ।
ਨਹੀਂ, ਮੈਂ ਫਿਰ ਕਿੱਥੇ ਪਰਸ ਮਿਲਦੇ ਆ? ਉੱਥੇ ਬਾਹਰ।
ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰ, ਹੁਣ ਕਰਦੇ ਆ ਰੈਸਟ, ਫਿਰ ਜਾਵਾਂਗੇ ਗੁਰਦੁਆਰਾ ਸਾਹਿਬ। ਸਮਰ ਪਹਿਲਾਂ ਹੀ ਆ ਕੇ ਕੱਪੜੇ ਬਦਲੀ ਖੜਾ। ਸਮਰ ਪਹਿਲਾਂ ਹੀ ਆ ਗਿਆ ਸੀ, ਸਮਰ ਪਹਿਲਾਂ ਆ ਗਿਆ ਸੀ, ਅਸੀਂ ਬਾਅਦ ਚ ਆਏ ਆ, ਇਹ ਡੈਡੀ ਨਾਲ ਆ ਗਿਆ ਸੀ। Sarbat ਆਉਂਦੀ ਨਹੀਂ ਸੀ, ਹੈ ਨਾ Sarbat?
ਕੋਈ ਆਉਂਦਾ ਨਹੀਂ ਤੇ ਕੋਈ ਨਹੀਂ ਗੱਲ।
ਹੈਂ, ਹੋਰ ਜੀ ਹੋਰ ਜੀ ਕਰਦਾ ਸੀ ਰਹਿਣ ਨੂੰ ਉੱਥੇ।
ਹਾਂ, ਤੂੰ ਕਾਹਤੋਂ ਪਹਿਲਾਂ ਆ ਗਿਆ?
ਥੱਕ ਗਿਆ ਏ, ਹੁਣ ਰੈਸਟ ਕਰਦੇ ਆ 10 ਮਿੰਟ। ਉਹ
ਆਹ ਤਾਂ ਟੈਂਗਰੀ ਆਉਂਦੀ ਨਹੀਂ ਸੀਗੀ।
ਆ ਦੇਖੋ।
ਚੱਕ ਲਈ
ਕੀ?
ਆ ਪੈਲਸ ਤੋਂ ਚੱਕ ਲਈ ਆ। ਕੀ ਕਹਿੰਦੇ ਇਹਨਾਂ ਨੂੰ?
ਡੱਬੀ ਨਹੀਂ ਲਈ?
ਨਹੀਂ।
ਗੁਰਮੁਖ ਪਿਆਰਿਓ, ਜਾਏ ਗੁਰਦੁਆਰਾ ਸਾਹਿਬ, ਰਹਿਰਾਸ ਸਾਹਿਬ ਕਰਿਆ ਏ ਤੇ ਹੁਣ ਆ ਗਏ ਆ ਘਰ। ਹਨੇਰਾ ਹੋ ਗਿਆ ਕਾਫੀ ਦੇਖੋ। ਸੋ ਗੁਰਮੁਖ ਪਿਆਰਿਓ, ਆ ਗਏ ਆ ਗੁਰਦੁਆਰਾ ਸਾਹਿਬ ਤੋਂ, ਪ੍ਰਸ਼ਾਦਾ ਪਾਣੀ ਛਕ ਲਿਆ। ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਸ਼ਿਵਰਾਤਰੀ ਹੈ ਤੇ ਆਪਣੇ ਨਾਲ ਦੇ ਘਰ ਵੇਖੋ ਡੀਜੇ ਲੱਗੇ, ਕਿੱਡਾ ਆਵਾਜ਼ ਕਿੰਨੀ ਆ ਰਹੀ ਦੇਖੋ। ਇੱਕ ਇੱਧਰ ਲੱਗੇ ਆ ਡੀਜੇ ਰਵੀ ਕੇ ਘਰੇ, ਇੱਕ ਉਧਰ ਲੱਗੇ ਆ, ਉਧਰ ਵੀ ਚੱਲ ਰਿਹਾ ਡੀਜੇ। ਅੱਜ ਸ਼ਿਵਰਾਤਰੀ ਹੈ, ਇੱਧਰ ਵੀ ਸਾਰੇ ਪਿੰਡ 'ਚ 2-3 ਥਾਂ ਤੇ ਡੀਜੇ ਲੱਗੇ ਆ।